ਹਾਂਜੀ, ਕਰਾਓ।
ਹਾਂਜੀ, ਆਪਣਾ ਨਾਮ ਦੱਸ ਕੇ ਕਿਹੜਾ ਪ੍ਰੋਗਰਾਮ ਕਰਾਇਆ ਗਿਆ?
ਮੰਦਰ ਸ਼ਿਵਧਾਮ ਬਾਬਾ ਸਰੂਪਦਾਸ ਜੀ, ਇਹ ਪ੍ਰਾਚੀਨ ਮੰਦਰ ਹੈ। ਇੱਥੇ ਲੱਖਾਂ ਲੋਕਾਂ ਦੀਆਂ ਮਨੋਕਾਮਨਾ ਪੂਰਨ ਹੋਈਆਂ, ਜਿਹਦੇ ਵਿੱਚ ਕਾਫੀ ਮਸ਼ਹੂਰ ਡਾਕਟਰ ਨੇ, ਅਫਸਰ ਨੇ। ਇਹ ਪੂਰੀ ਮੈਂ ਵਿਸ਼ਵਾਸ ਦੇ ਨਾਲ ਗੱਲ ਕਰਨਾ, ਕਿਉਂਕਿ ਇਹ ਦਰ ਜਿਹੜੇ ਬਾਬਾ ਸਰੂਪਦਾਸ ਜੀ ਜਿੱਥੇ ਪਿੰਡੀਆਂ ਨੇ, ਇਹ ਬੜੇ ਤਪਸਵੀ ਹੋਏ ਨੇ, ਬੜੀ ਤਪੱਸਿਆ ਕੀਤੀ। ਉਸ ਤੋਂ ਬਾਅਦ ਜਦੋਂ ਮੰਦਰ ਦੀ ਨੜਿੰਨਵੇਂ ਦੇ ਵਿੱਚ, ਅੱਜ ਨੂੰ ਪੱਚੀਵੇਂ ਸਾਲ ਹੋ ਚੁੱਕੇ, ਛੱਬੀਵਾਂ ਲੱਗਾ, ਇਹ ਸਾਰਾ ਮੰਦਰ ਸਥਾਪਨਾ ਹੋਈ ਨਹੀਂ, ਕਿਉਂਕਿ ਪ੍ਰਾਚੀਨ ਇਹ ਛੋਟਾ ਜਿਹੀ ਇੱਕ ਜਗ੍ਹਾ ਸੀ, ਬਾਬਾ ਸਰੂਪਦਾਸ ਦਾ ਛੋਟਾ ਜਿਹਾ ਇੱਥੇ ਮੰਦਰ ਬਣਿਆ ਹੁੰਦਾ ਸੀ। ਸੋ ਜਿਉਂ ਜਿਉਂ ਅਸੀਂ ਦੇਖਿਆ ਕਿ ਹਰ ਮੱਥਾ ਟੇਕਣ ਆਉਂਦੇ ਹਾਂ, ਜੋ ਮੰਗੇ ਠਾਕੁਰ ਆਪਣੇ ਸੇ ਵੋਈ ਵੋਈ ਦੇਵ ਹੈ। ਸੋ ਜੋ ਜੋ ਚੀਜ਼ ਅਸੀਂ ਕਹਿੰਦੇ ਜੀ, ਉਹ ਪ੍ਰਮਾਤਮਾ ਸਾਡੇ ਸਿਰ ਤੇ ਹੱਥ ਰੱਖਦਾ ਜੀ। ਸੋ ਇਸ ਮੰਦਰ ਦਾ ਸਥਾਪਨਾ ਹੋਈ। ਉਸ ਤੋਂ ਬਾਅਦ ਹਰ ਸਾਲ ਸ਼੍ਰੀ ਰਾਧਾ ਅਸ਼ਟਮੀ ਨੂੰ ਸਥਾਪਨਾ ਦਿਵਸ ਮਨਾਇਆ ਜਾਂਦਾ ਹੈ। ਬੜੀ ਧੂਮਧਾਮ ਤੋਂ ਲੋਕ ਗੋਆ, ਬੰਬੇ, ਬੜੀ ਬੜੀ ਦੂਰੋਂ ਤੋਂ ਆਉਂਦੇ ਨੇ। ਮੇਰੇ 'ਚ ਮੇਰੇ ਖਾਸ ਅਜੀਜ਼ ਭਾਈ ਨੇ ਬਲਦੇਵ ਰਾਜ ਅਰੋੜਾ ਜੀ ਗੋਆ ਤੋਂ, ਉਹਨਾਂ ਦੀ ਬੜੀ ਸ਼ਰਧਾ ਹੈ ਇਸ ਮੰਦਿਰ ਦੇ ਵਿੱਚ। ਉਹਨਾਂ ਦੀ ਵੀ ਇਹ ਪਰਮਪਿਤਾ ਪਰਮਾਤਮਾ ਬਾਬਾ ਸਰੂਪ ਦਾ ਸਦਾ ਆਸ਼ੀਰਵਾਦ ਰਿਹਾ ਤੇ ਰਹੇਗਾ। ਸੋ ਅੱਜ ਅੰਨਕੂਟ ਦਾ ਉਤਸਵ ਸੀ, ਅੰਨਕੂਟ ਦਾ ਉਤਸਵ ਤੇ ਬਸੰਤ ਪੰਚਮੀ ਸੀ। ਅਨ ਅੱਜ ਅੰਨਕੂਟ ਮਨਾਇਆ ਗਿਆ ਬੜੀ ਧੂਮਧਾਮ ਦੇ ਨਾਲ। ਸਾਰੀ ਸੰਗਤ, ਕਾਲਰਾ ਸਾਹਿਬ ਖੜੇ ਨੇ, ਸਚਿਨ ਜੀ ਖੜੇ ਨੇ, ਅਮਨ ਜੀ ਖੜੇ ਨੇ, ਹੋਰ ਸਭ ਪਰਿਵਾਰ ਇੱਥੇ ਮਿਲ ਜੁਲ ਕੇ ਇੱਥੇ ਆਏ ਨੇ। ਅੱਜ ਵਰੁਣ ਬਬਲੂ ਜੀ, ਉਹਨਾਂ ਦੀ ਸ਼੍ਰੀਮਤੀ ਜੀ, ਕੁਮਾਰ ਅਸ਼ਵਨੀ ਜੀ ਨੇ ਇੱਥੇ ਆਪਣੀ ਹਾਜ਼ਰੀ ਭਰਦੇ ਨੇ। ਉਹਨਾਂ ਸਪੈਸ਼ਲ ਅੱਜ ਹਾਜ਼ਰੀ ਭਰੀ, ਕਿਉਂਕਿ ਇਹ ਵੀ ਕੁੰਭ ਤੇ ਗਏ ਸੀ ਤੇ ਕੁੰਭ ਤੋਂ ਸਪੈਸ਼ਲ ਉਧਰੋਂ ਇਸ਼ਨਾਨ ਕਰਕੇ ਆਉਂਦੇ ਹੀ ਇਹਨਾਂ ਨੇ ਅੱਜ ਹਾਜ਼ਰੀ ਭਰੀ ਹੈ। ਸੋ ਮੈਂ ਆਏ ਹੋਈ ਸੰਗਤ ਦਾ ਬਹੁਤ ਆਭਾਰੀ ਹਾਂ। ਜਿਹੜਾ ਵੀ ਇਸ ਦਰ ਤੇ ਆਉਂਦਾ ਹੈ, ਉਹਦੀ ਮਨੋਮਰਾਦ ਮਨੋਕਾਮਨਾ ਪੂਰਨ ਹੁੰਦੀ ਹੈ। ਜੈ ਸ਼੍ਰੀ ਕ੍ਰਿਸ਼ਨ, ਰਾਧੇ ਰਾਧੇ।